ਜੈ ਮਾਤਾ ਦੀ। ਪੂਰੀ ਧਰਤੀ ਨਵਰਾਤਿਆਂ 'ਚ ਸ਼ਰਧਾ ਭਾਵਨਾ 'ਚ ਰੰਗੀ ਹੋਈ ਹੈ। ਕੀ ਤੁਸੀਂ ਜਾਣਦੇ ਹੋ, ਦੂਜੇ ਨਵਰਾਤੇ ਦੀ ਮਾਤਾ ਮਾਂ ਬ੍ਰਹਮਚਾਰਿਨੀ ਨੂੰ ਰਾਜੀ ਕਰਨ ਲਈ ਇੱਕ ਐਸੀ ਰਸਮ ਹੈ ਜੋ ਸਦੀਆਂ ਪੁਰਾਣੀ ਹੈ। ਮੈਂ ਨਾ ਬਹੁਤ ਪਾਸਟ ਵਿੱਚ ਚਲੀ ਜਾਂਦੀ, ਦੇਵੀ ਦੇਵਤਿਆਂ ਦੇ ਦੌਰ 'ਚ, ਤੇ ਅੱਜ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਉਹ ਕਿਹੜੀ ਧਾਰਮਿਕ ਰਸਮ ਆ, ਧਾਰਮਿਕ ਰੀਤ ਆ। ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਸ਼ਰਦ ਨਵਰਾਤੇ 25 ਦਾ ਇੱਕ ਵਿਰਲਾ ਉਪਾਅ, ਜੋ ਮਾਂ ਦੇ ਖਾਸ ਵਰਦਾਨ ਲਈ ਤੁਹਾਡੀ ਜ਼ਿੰਦਗੀ 'ਚ ਇੱਕ ਕ੍ਰਾਂਤੀ ਲਿਆ ਦੇਗਾ, ਟੋਟਲੀ ਚੇਂਜ ਹੋ ਜਾਏਗੀ। ਇੱਕ ਨਾ ਤਸਵੀਰ ਦਾ ਸਾਹਮਣੇ ਵਾਲਾ ਪੱਖ ਬੜਾ ਨੀਰਸ ਹੈ, ਤਸਵੀਰ ਦਾ ਦੂਸਰਾ ਰੁਖ, ਦੂਸਰਾ ਪਾਸਾ ਫਿਰ ਕਿਆ ਰੌਣਕਾਂ ਲਿਆ ਦੇਗਾ। ਮਾਂ ਬ੍ਰਹਮਚਾਰਿਨੀ ਨੂੰ ਤਪੱਸਿਆ, ਸੰਯਮ ਤੇ ਬ੍ਰਹਮਚਰਿਆ ਦੀ ਮੂਰਤੀ ਮੰਨਿਆ ਜਾਂਦਾ। ਇਸ ਨਵਰਾਤਰੇ ਦਾ ਸਿੱਧਾ ਸੰਬੰਧ ਬ੍ਰਹਮਚਾਰਿਆਂ ਨਾਲ ਹੈ। ਖਾਸ ਕਰਕੇ ਉਹ ਲੋਕ ਜੋ ਵਰਤ ਰੱਖਦੇ ਆ ਨਾ ਤੇ ਮਨ, ਵਚਨ, ਕਰਮ ਨਾਲ ਸੰਯਮ ਪਾਲਦੇ ਆ, ਉਹਨਾਂ ਨੂੰ ਮਾਂ ਦੀ ਕਿਰਪਾ ਬਹੁਤ ਤੇਜ਼ੀ ਨਾਲ ਮਿਲਦੀ ਆ। ਪੁਰਾਤਨ ਗ੍ਰੰਥਾਂ ਦੇ ਅਨੁਸਾਰ ਇੱਕ ਖਾਸ ਰਸਮ ਹੈ। ਸੋ ਉਹ ਸਭ ਭਗਤਾਂ ਲਈ ਮੇਰੀ ਬੇਨਤੀ ਹੈ ਕਿ ਜੇ ਤੁਸੀਂ, ਜਿਵੇਂ ਮੈਂ ਸਰਾਧਾਂ 'ਚ ਬਹੁਤ ਨਵੀਆਂ ਗੱਲਾਂ ਕੱਢ ਕੇ ਲਿਆਈ, ਪੁਰਾਤਨ ਰੀਤਾਂ ਸਦੀਆਂ ਪੁਰਾਣੀਆਂ, ਉਸ ਦੌਰ ਦੇ ਲੋਕ ਕਿੰਨੇ ਸੁਖੀ ਸੀ ਦੇਖ ਲਓ, ਕਿਉਂਕਿ ਉਹ ਇਹ ਅਪਣਾਉਂਦੇ ਸੀ। ਤੇ ਜੇ ਤੁਸੀਂ ਵੀ ਇਹ ਰੀਤ ਕਰ ਲਓਗੇ ਤਾਂ ਹੋ ਜਾਏਗੀ ਫਿਰ ਧੰਨ ਧੰਨ। ਐਦਾਂ ਕਰਨਾ ਹੈ, ਅੱਜ ਘਰ ਦਾ ਉੱਤਰੀ ਹਿੱਸਾ ਕੰਪਾਸ ਮੋਬਾਈਲ 'ਚ ਅਪਲੋਡ ਕਰ ਲਓ, ਜਾਂ ਫਿਰ ਜਿੱਧਰ ਸੂਰਜ ਚੜ੍ਹਦਾ ਉਹ ਪੂਰਬ ਆ, ਪਿੱਠ ਵਾਲੇ ਪਾਸੇ ਪੱਛਮ ਆ, ਖੱਬੇ ਪਾਸੇ ਉੱਤਰ ਆ, ਸੱਜੇ ਪਾਸੇ ਦੱਖਣ ਆ। ਗਲਤੀ ਨਹੀਂ ਕਰਨੀ। ਘਰ ਦੇ ਉੱਤਰੀ ਹਿੱਸੇ 'ਚ ਇੱਕ ਛੋਟਾ ਚੌਕ ਬਣਾ ਲਓ, ਉਹਨੂੰ ਚੌਲਾਂ ਦੇ ਆਟੇ ਨਾਲ ਰੰਗੋਲੀ ਵਾਂਗ ਪਵਿੱਤਰ ਕਰੋ। ਫਿਰ ਉਸ ਉੱਤੇ ਸਿਰਫ 11 ਸਾਬਤ ਚੌਲ, ਅਕਸ਼ਤ ਜਿਹਨੂੰ ਕਹਿੰਦੇ ਉਹ, ਰੱਖ ਲਓ ਤੇ ਗੰਗਾ ਜਲ ਦੀਆਂ 11 ਹੀ ਬੂੰਦਾਂ ਛਿੜਕਾ ਦਿਓ। ਫਿਰ 11 ਵਾਰ ਮੰਤਰ ਜਪਣਾ ਹੈ, ਓਮ ਬ੍ਰਹਮਚਾਰਣਿਆ ਨਮः, ਓਮ ਬ੍ਰਹਮਚਾਰਣਿਆ ਨਮः, 11 ਵਾਰ ਇਸ ਨੂੰ ਕਰ ਲਓ। ਗੱਲ ਸੁਣੋ, ਜਦੋਂ ਹੁਣ ਅਸੀਂ ਮਾਡਰਨ ਹੋ ਗਏ ਹਾਂ ਅਸਲ 'ਚ, ਤੇ ਸਦੀਆਂ ਪਹਿਲਾਂ ਜਦੋਂ ਲੋਕ ਨਵਰਾਤਰੇ ਦੇ ਇਸ ਧਾਰਮਿਕ ਕਰਮ ਨੂੰ ਨਿਭਾਉਂਦੇ ਸੀ ਤਾਂ ਉਹ ਚੌਲਾਂ ਨੂੰ ਉਬਾਲ ਲੈਂਦੇ ਸੀ, ਉਬਾਲ ਕੇ ਚੌਲਾਂ ਦੀ ਪੇਸਟ ਬਣਾ ਲੈਂਦੇ ਸੀ। ਫਿਰ ਉਸ ਦੇ ਨਾਲ ਜਿੱਥੇ ਮਾਤਾ ਦਾ ਚੌਂਕ ਬਣਾਉਣਾ ਆ, ਉੱਥੇ ਉਸ ਥੋੜ੍ਹੀ ਜਿਹੀ ਦੀਵਾਰ ਨੂੰ, ਕੱਚੀ ਮਿੱਟੀ ਦੀ ਹੁੰਦੀਆਂ ਸੀ ਦੀਵਾਰਾਂ, ਦੀਵਾਰ ਨੂੰ ਤੇ ਫਰਸ਼ ਨੂੰ ਉਸ ਚੌਲਾਂ ਦੀ ਪੇਸਟ ਨਾਲ ਪਵਿੱਤਰ ਕਰ ਲੈਂਦੇ ਸੀ, ਲੇਪ ਕਰਕੇ। ਉਹ ਲੇਪ ਹੁਣ ਤੁਸੀਂ ਬਣਾਉਣਾ ਨਹੀਂ, ਅਸੀਂ ਸ਼ਾਰਟਕਟ ਚਾਹੁੰਦੇ ਹਾਂ, ਅਸੀਂ ਜੜ੍ਹਾਂ ਨਾਲ ਮੂਲ ਨਾਲ ਜੁੜਨਾ ਵੀ ਚਾਹੁੰਦੇ ਹਾਂ, ਪਰ ਮਾਡਰਨ ਵੀ ਬਣੇ ਰਹਿਣਾ ਚਾਹੁੰਦੇ ਹਾਂ। ਇਸ ਲਈ ਮੇਰੇ ਕੋਲ ਤਾਂ ਇਹੀ ਸੁਝਾਅ ਸੀ ਕਿ ਆਪਾਂ ਚਾਵਲਾਂ ਦੇ ਆਟੇ ਦੀ ਰੰਗੋਲੀ ਬਣਾ ਲੈਂਦੇ ਹਾਂ। ਤਾਂ ਜੇ ਤੁਸੀਂ ਚਾਵਲਾਂ ਨੂੰ ਉਬਾਲ ਕੇ ਉਹਨਾਂ ਨੂੰ ਠੰਡਿਆਂ ਕਰਕੇ ਉਹਨਾਂ ਦੀ ਪੇਸਟ ਬਣਾ ਕੇ ਹਲਕੀ ਜਿਹੀ ਦੀਵਾਰ ਆਪਣੇ ਘਰ ਦੀ ਉੱਤਰੀ ਕੋਣੇ ਦੀ ਅਤੇ ਥੱਲਿਓਂ ਥੋੜ੍ਹੀ ਜ਼ਮੀਨ ਉਹਨਾਂ ਚੌਲਾਂ ਦੀ ਪੇਸਟ ਨਾਲ ਮਾਤਾ ਦਾ ਚੌਕ ਬਣਾ ਦਿੰਦੇ ਹੋ, then well and good. ਉਹ ਜਿਹੜੀ ਇੱਕ ਰੂਲ ਆ, ਇੱਕ ਨਿਯਮ ਆ, ਉਹਦੇ 'ਚ ਬੱਝ ਕੇ ਕੀਤਾ ਗਿਆ ਧਾਰਮਿਕ ਸੰਸਕਾਰ ਕਿਆ ਲਾਹਾ ਦਿੰਦਾ, ਕਿੰਨਾ ਲਾਹੇਵੰਦ ਹੁੰਦਾ, ਤੁਸੀਂ ਜਾਣਦੇ ਹੀ ਨਹੀਂ। ਫਿਰ ਇੱਦਾਂ ਕਰ ਲਿਓ ਨਾ, 11 ਵਾਰ ਤੁਸੀਂ ਇਹ ਮੰਤਰ ਜਪ ਲਿਓ, ਆਸ਼ੀਰਵਾਦ ਕੀ ਮਿਲਣਾ ਤੁਹਾਨੂੰ ਫਿਰ। ਇਸ ਰਸਮ ਦੇ ਨਾਲ ਮਾਂ ਦੇ ਭਗਤਾਂ ਨੂੰ ਮਿਲਦਾ ਹੈ ਸੰਯਮ ਦਾ ਵਰਦਾਨ। ਸੰਜਮੀ ਰਵੋਗੇ, ਮਨ ਭਟਕੇਗਾ ਨਹੀਂ ਇੱਧਰ ਉੱਧਰ, ਧੀਰਜ ਤੇ ਅਟਲ ਇੱਛਾ ਸ਼ਕਤੀ ਬਣ ਜਾਣੀ ਹੈ ਤੇ ਲੰਬੇ ਸਮੇਂ ਦੀ ਸਫਲਤਾ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਜਾਣਾ। ਯਾਦ ਰੱਖਿਓ, ਤੁਹਾਨੂੰ ਭੁੱਖ ਹੈ ਆਸ਼ੀਰਵਾਦ ਦੀ ਤੇ ਮਾਤਾ ਨੂੰ ਭੁੱਖ ਹੈ ਤੁਹਾਡੇ ਪਿਆਰ ਦੀ। ਮੈਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਹਾਂ, ਇਹ ਛੋਟਾ ਜਿਹਾ ਉਪਾਅ ਕਰ ਲਓ ਤੇ ਮਾਂ ਬ੍ਰਹਮਚਾਰਿਨੀ ਦੀ ਕਿਰਪਾ ਦੇ ਨਾਲ ਆਪਣੇ ਸੁਪਨਿਆਂ ਨੂੰ ਸਫਲਤਾ ਵਿੱਚ ਬਦਲ ਲਓ। ਕਮੈਂਟ ਕਰਕੇ ਮੈਨੂੰ ਦੱਸਣਾ ਕਿ ਕੀ ਤੁਸੀਂ ਅੱਜ ਇਹ ਉਪਾਅ ਕਰੋਗੇ। ਪਲੀਜ਼ ਕਰ ਲਓ। ਜਿੱਦਾਂ ਸ਼ਰਾਧਾਂ 'ਚ ਮੇਰੀ ਗੱਲ ਮੰਨੀ ਹੈ ਨਾ, ਮੈਂ ਨਕਲਚੀ ਨਹੀਂ ਆ, ਮੈਂ YouTube ਤੋਂ ਨਹੀਂ ਚੱਕਦੀ ਛੋਟੀਆਂ-ਮੋਟੀਆਂ ਕਿਤਾਬਾਂ ਨਹੀਂ, ਮੈਨੂੰ ਕੁਛ ਮਿਲਿਆ ਆ, ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਰਹੀ ਹਾਂ। ਤੇ ਜੇ ਤੁਸੀਂ ਮੇਰੇ ਨਾਲ ਖਾਸ ਤੌਰ ਤੇ ਜੁੜਨਾ ਚਾਹੁੰਦੇ ਹੋ, ਹਾਈਪ ਦਾ ਬਟਨ ਦਬਾ ਦਿਓ। ਹਾਈਪ ਤੇ ਕਲਿੱਕ ਕਰਕੇ ਮੇਰੀਆਂ 3 ਵੀਡੀਓ ਨੂੰ ਸਪੋਰਟ ਕਰੋ, ਖਾਸ ਫਾਇਦੇ ਮਿਲਣਗੇ। ਪਹਿਲਾਂ ਤਾਂ ਮਾਂ ਦਾ ਆਸ਼ੀਰਵਾਦ ਮਿਲ ਜਾਣਾ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ Dr. 13 Kaur subscribe ਕਰ ਦਿਓ। ਰੱਖੋ ਆਪਣਾ ਬਹੁਤ ਸਾਰਾ ਖਿਆਲ। ਇੱਕ ਗੱਲ ਅੰਤ 'ਚ ਬਹੁਤ ਜ਼ਰੂਰੀ ਹੈ, ਉਹ ਸੁਣ ਲਓ। ਕੀ ਤੁਸੀਂ ਆਪਣੇ ਆਪ ਨੂੰ ਜਾਣਨਾ ਚਾਹੁੰਦੇ ਹੋ? ਮੈਂ ਕਹਿੰਦੀ ਬੰਦੇ ਆਪ ਨੂੰ ਪਛਾਣ, ਜੇ ਤੂੰ ਆਪਣਾ ਆਪ ਪਛਾਤਾ ਸਾਈਂ ਦਾ ਮਿਲਣ ਆਸਾਨ। ਮੈਂ ਤੁਹਾਨੂੰ ਤੁਹਾਡੇ ਨਾਲ ਰੂਬਰੂ ਕਰਾਉਣਾ। ਮੈਂ ਅਸਲ 'ਚ ਪਲਾਨਿੰਗ ਬਣਾਈ ਹੈ ਇੱਕ ਸੀਰੀਜ਼ ਦੀ, ਜਿੱਦਾਂ ਪਿੱਤਰ ਪੱਖ ਸੀਰੀਜ਼ ਬਣਾਈ ਜਾਂ ਰਾਸ਼ੀਫਲ 2026 ਦੀ ਸੀਰੀਜ਼ ਬਣਾਈ। ਹੁਣ ਮੈਂ ਬਣਾਉਣ ਜਾ ਰਹੀ ਹਾਂ ਕਿ ਤੁਹਾਡਾ ਜਨਮ ਮਹੀਨਾ ਤੇ ਜਨਮ ਤਰੀਕ, ਜਿਸ ਦਿਨ ਤੁਸੀਂ ਪੈਦਾ ਹੋਏ, ਉਹ ਗਣਨਾ ਕਰਕੇ ਤੁਹਾਡੇ ਬਾਰੇ ਤੁਹਾਨੂੰ ਹੀ ਬੜਾ ਕੁਝ ਦੱਸਣ ਵਾਲੀ ਹਾਂ। ਜੇ ਚਾਹੁੰਦੇ ਹੋ ਕਿ ਇੱਦਾਂ ਹੋਵੇ, ਮੈਨੂੰ ਇਸੇ ਹੀ ਵੀਡੀਓ ਤੇ ਅੱਜ ਸਵੇਰੇ ਹੀ ਹੁਣ ਕਮੈਂਟ ਕਰ ਦੇਣਾ, ਤਾਂ ਹੀ ਫਿਰ ਮੈਂ ਵੀਡੀਓ ਬਣਾ ਕੇ ਸ਼ਾਮ ਤੱਕ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੀ। ਫਿਰ ਮੈਂ ਗੱਲ ਕਰਾਂਗੀ ਜਨਵਰੀ ਮਹੀਨੇ ਦੀ ਪਹਿਲੀ ਤਰੀਕ ਨੂੰ ਪੈਦਾ ਹੋਣ ਵਾਲੇ, 10 ਤਰੀਕ ਨੂੰ ਪੈਦਾ ਹੋਣ ਵਾਲੇ, 19 ਤਰੀਕ ਨੂੰ ਪੈਦਾ ਹੋਣ ਵਾਲੇ, ਜਿਹੜੇ 29, 9, 10, 11 ਦੇਖਾਂਗੇ। ਸੋ 1 ਤਰੀਕ ਤੇ ਜਨਵਰੀ ਮਹੀਨਾ, ਉਹਨਾਂ ਦੀ ਗੱਲ ਸ਼ਾਮ ਨੂੰ ਮੈਂ ਕਰਾਂਗੀ। ਰਾਸ਼ੀਫਲ ਨਾਲੋਂ ਮੱਚ ਬੈਟਰ ਹੋਵੇਗੀ ਮੇਰੀ ਇਹ ਗਣਨਾ, ਇਹ ਮੈਂ ਦਾਅਵਾ ਕਰਦੀ ਹਾਂ। ਸੋ ਕਮੈਂਟ 'ਚ ਇੰਤਜ਼ਾਰ ਰਹੇਗਾ। ਦੇਖੋ, ਤੁਹਾਡੇ ਕਮੈਂਟ ਕਰੋਗੇ ਕਿ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਫਿਰ ਮੈਂ ਉਹੀ ਵਿਸ਼ਾ ਲੈ ਕੇ ਆਉਂਗੀ, ਨਹੀਂ ਤਾਂ ਫਿਰ ਮੇਰੀ ਮਰਜ਼ੀ ਦਾ ਵਿਸ਼ਾ ਤੁਹਾਨੂੰ ਸੁਣਨਾ ਪੈਣਾ ਹੈ। ਤੁਸੀਂ ਦੱਸ ਦਿਓ ਕਿ ਜਨਮ ਮਹੀਨਾ, ਜਨਮ ਤਰੀਕ ਨਾਲ ਗਣਨਾ ਕਰਕੇ ਤੁਹਾਨੂੰ ਤੁਹਾਡੇ ਬਾਰੇ ਦੱਸਾਂ, ਜਾਣ ਲਓ। ਰੋਜ਼ਾਨਾ ਰਾਸ਼ੀਫਲ 'ਚ ਕੁਝ ਨਹੀਂ ਰੱਖਿਆ ਹੁੰਦਾ, ਫਿਰ ਵੀ ਮੈਂ ਉਹ ਬਣਾਇਆ ਕਰਾਂਗੀ ਵਿੱਚ ਵਿੱਚ। ਸੋ ਮੈਂ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਕਰਾਂਗੀ। ਸ਼ਾਮ ਨੂੰ ਮਿਲਦੀ ਹਾਂ। Till then, bye bye.